ਉੱਥੇ ਘਰ ਬਾਹਰ ਕਿ ਨਹੀਂ ਜਿਹੜਾ ਹੈਗਾ ਸੀਗਾ ਥਾਂ ਤੋਂ ਉਹ ਵੇਚ ਲਾਇਆ ਜੀ ਝੋਨੇ ਜੀ।
ਵੇਚਤਾ ਕਿ ਲਿਖਾਤਾ?
ਨਹੀਂ ਨਹੀਂ ਵੇਚਤਾ।
ਉਹ ਕਿਉਂ ਵੇਚਤਾ?
ਉਹ ਫਿਰ ਇਲਾਜ ਕਰਕੇ।
ਵੇਚਤਾ ਉਹ?
ਹਾਂਜੀ।
ਵੀ ਉਹ ਕਹਿੰਦੇ ਸਟੰਟ ਪਵਾਓ।
ਹਾਂਜੀ।
ਨਹੀਂ ਖਤਰਾ ਹੈ।
ਹਾਂਜੀ, ਅਤੇ ਸੱਤ ਤਰੀਕ ਦਾ ਟਾਈਮ ਦਿੱਤਾ ਸੀਗਾ, ਸਾਡੇ ਕੋਲ ਪੈਸਿਆਂ ਦਾ ਕੋਈ ਅਰੇਂਜਮੈਂਟ ਨਹੀਂ ਹੋਇਆ ਅਤੇ ਅਸੀਂ ਫਿਰ ਨਹੀਂ ਲਏ। ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਫੋਨ ਕੀਤਾ।
ਕਿਉਂਕਿ ਬਿਮਾਰੀ ਵੱਡੇ ਵੱਡਿਆਂ ਨੂੰ ਦੱਬ ਲੈਂਦੀ ਹੈ। ਇਸੇ ਤਰ੍ਹਾਂ ਦਾ ਹੀ ਇਹ ਪਰਿਵਾਰ ਜ਼ਿਲ੍ਹਾ ਫਿਰੋਜ਼ਪੁਰ ਦਾ। ਭੈਣ ਦੇ ਨਾੜੀਆਂ ਬਲੌਕ ਹੋ ਗਈਆਂ ਸੀ। ਫਿਰੋਜ਼ਪੁਰ ਆਪਰੇਸ਼ਨ ਹੋਇਆ, ਫਰੀਦਕੋਟ ਵੱਡਾ ਆਪਰੇਸ਼ਨ ਹੋਇਆ, ਠੀਕ ਨਹੀਂ ਹੋਈ। ਬਠਿੰਡਾ ਏਮਜ਼ ਲੈ ਗਏ। ਉਹਨਾਂ ਨੇ ਦੋ ਮਹੀਨੇ ਰੱਖਿਆ ਅਤੇ ਸਟੰਟ ਤਾਂ ਪਾ ਦਿੱਤੇ, ਪਰ ਭੈਣ ਹਜੇ ਵੀ ਪ੍ਰੋਪਰ ਠੀਕ ਨਹੀਂ। ਉਹ ਕਹਿੰਦੇ ਇਹ ਸਟੰਟ ਆ ਜਿਹੜੇ ਤੁਹਾਨੂੰ ਦੁਬਾਰਾ ਪਾਉਣੇ ਪੈਣਗੇ, ਪਰ ਇੰਨੇ ਇਲਾਜ ਦੇ ਵਿੱਚ ਖਰਚਾ ਜਿਹੜਾ ਬਹੁਤ ਜ਼ਿਆਦਾ ਇਹਨਾਂ ਦਾ ਆ ਗਿਆ। ਵੀਰ ਦਾ ਘਰ ਵੀ ਵਿਕ ਗਿਆ। ਹੁਣ ਉਹ ਆਪਣੇ ਸਹੁਰੇ ਘਰ ਆਪਣੀ ਘਰਵਾਲੀ ਨੂੰ ਇੱਕੋ ਕਮਰੇ ਦੇ ਵਿੱਚ ਲੈ ਕੇ ਰਹਿ ਰਿਹਾ ਹੈ। ਇਸ ਦੇ ਬੱਚੇ ਨੂੰ ਵੀ ਅੱਖਾਂ ਦੀ ਪ੍ਰੋਬਲਮ ਸੀ, ਜਿਸ ਦੇ ਵਿਚਾਰੇ ਦੇ ਲੈਂਜ ਪਏ ਹਨ। ਹੁਣ ਇਹਦੇ ਕੋਲੇ ਇੰਨੀ ਗੁੰਜਾਇਸ਼ ਨਹੀਂ ਕਿ ਆਪਦੀ ਘਰਵਾਲੀ ਦਾ ਇਲਾਜ ਕਰਾ ਸਕੇ। ਪੀਜੀਆਈ ਚੰਡੀਗੜ੍ਹ ਡੇਢ ਲੱਖ ਰੁਪਏ ਲਗਭਗ ਖਰਚਾ ਦੱਸਿਆ ਹੈ। ਆਪ ਸਭ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਵੀ ਇਸ ਭੈਣ ਦੇ ਇਲਾਜ ਦੇ ਵਿੱਚ ਇਹਦੀ ਮਦਦ ਕਰਨੀ ਚਾਹੁੰਦਾ ਹੈ, ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।